ਤੁਹਾਡਾ ਸਾਰਿਆਂ ਦਾ ਬਈ ਫਿਰ ਤੋਂ ਸਵਾਗਤ ਆ ਆਪਣੇ ਇੱਕ ਨਵੇਂ ਵਲੌਗ ਦੇ ਵਿੱਚ। ਤੇ ਬਈ ਜਿਵੇਂ ਤੁਹਾਨੂੰ ਪਤਾ ਹੀ ਆ, ਮੇਰਾ ਨਾਮ ਹੈਗਾ ਸੈਮ, ਸੈਮ ਗੁਲਾਟੀ, ਤੇ ਆਪਾਂ ਹੈਗੇ ਆ ਆਸਟ੍ਰੇਲੀਆ ਪਰਥ ਦੇ ਵਿੱਚ। ਤੇ ਅੱਜ ਆਪਾਂ ਆਏ ਆ ਕ੍ਰਿਕਟ ਮੈਚ ਦੇਖਣ ਦੇ ਲਈ। ਆਪਾਂ ਰਹਿੰਦੇ ਆਸਟ੍ਰੇਲੀਆ ਦੇ ਵਿੱਚ ਪਰਥ ਦੇ ਵਿੱਚ, ਤੇ ਪਰਥ ਦੇ ਵਿੱਚ ਨਾ ਇੱਕ ਬਿਗ ਬੈਸ਼ ਦੀ ਲੀਗ ਆਉਂਦੀ ਆ, ਉਹ ਤੁਸੀਂ ਇੰਡੀਆ ਵਾਲਿਆਂ ਨੂੰ ਪਤਾ ਹੋਊਗਾ ਬਿਗ ਬੈਸ਼ ਜੇ ਤੁਸੀਂ ਵੇਖਦੇ ਹੋ। ਤੇ ਆਪਾਂ ਉੱਥੇ ਆਲਰੇਡੀ ਪਹੁੰਚ ਚੁੱਕੇ ਆ, ਤੇ ਅੱਜ ਆਪਾਂ ਜਾ ਰਹੇ ਆ ਪਰਥ ਦਾ ਮੈਚ ਤੇ ਸਿਡਨੀ ਦਾ ਮੈਚ ਵੇਖਣ ਦੇ ਲਈ। ਤੇ ਮੈਚ ਪੂਰਾ ਘੈਂਟ ਆ। ਇਹ ਹੈਗਾ ਇੰਟਰਨੈਸ਼ਨਲ ਸਟੇਡੀਅਮ ਜਿੱਥੇ ਆਪਾਂ ਆਏ ਹੋਏ ਆ। ਤੁਸੀਂ ਸਾਡਾ ਪਿਛਲਾ ਵਲੌਗ ਵੀ ਵੇਖਿਆ ਹੋਊਗਾ ਜਿਹਦੇ ਵਿੱਚ ਆਪਾਂ ਇੰਡੀਆ ਤੇ ਆਸਟ੍ਰੇਲੀਆ ਦਾ ਮੈਚ ਵੇਖਣ ਆਏ ਸੀ, ਪਰ ਆਪਾਂ ਅੱਜ ਆਏ ਆ ਟੀ ਟਵੰਟੀ ਮੈਚ ਵੇਖਣ ਦੇ ਲਈ। ਤੇ ਅੱਜ ਪੂਰਾ ਘੈਂਟ ਮੈਚ ਹੋਊਗਾ, ਤੇ ਤੁਹਾਨੂੰ ਸਾਰਾ ਸਟੇਡੀਅਮ ਵਿਖਾਉਣਾ ਵਾ ਕਿੱਦਾਂ ਦਾ ਸਟੇਡੀਅਮ ਆ। ਤੇ ਨਵਦੀਪ ਯੈਸ, ਤੇ ਆਹ ਸਟੇਡੀਅਮ, ਇਹ ਇੰਟਰਨੈਸ਼ਨਲ ਸਟੇਡੀਅਮ ਓਪਟਸ ਪਰਥ ਦਾ ਇੰਟਰਨੈਸ਼ਨਲ ਸਟੇਡੀਅਮ। ਚਲਿਏ ਬਈ ਅੰਦਰ। ਆ ਬਈ ਆਪਣਾ ਦੋਸਤ ਸਿੱਡ, ਇਹ ਨਾਲ ਇਹ ਆਪਾਂ ਨੂੰ ਲੈ ਕੇ ਆਇਆ। ਇਹ ਕਹਿੰਦਾ ਮੈਚ ਵੇਖਣਾ, ਇਹ ਮੈਚ ਦਾ ਵਾਹਵਾ ਸ਼ੌਕੀਨ ਆ, ਤੇ ਆਪਾਂ ਕਿਹਾ ਚੱਲ ਆਪਾਂ ਵੀ ਚੱਲਦੇ ਆ। ਅਚਾਨਕ ਹੀ ਪਲਾਨ ਬਣਿਆ ਸਾਡਾ, ਕੋਈ ਹੈ ਨਹੀਂ ਸੀਗਾ ਐਡਾ ਖਾਸ ਜਾਣ ਦਾ, ਪਰ ਬਣ ਗਿਆ ਪਲਾਨ। ਅਸੀਂ ਕਿਹਾ ਚੱਲ ਘਰ ਦਾ ਹੀ ਸਟੇਡੀਅਮ ਆ, ਜਦੋਂ ਮਰਜ਼ੀ ਚੱਲ ਜਾਈਏ। ਆਵਾਜ਼ ਆ ਰਹੀ ਆ? ਮਾਈਕ ਲਾ ਲਿਆ ਕਿਉਂਕਿ ਨਾ ਇੱਥੇ ਹਵਾ ਬਹੁਤ ਜ਼ਿਆਦਾ ਆ, ਤੇ ਇਸ ਕਰਕੇ ਨਾ ਮੈਂ ਮਾਈਕ ਲਾਇਆ ਵਾ ਹੁਣ ਆਵੇ, ਕਿਉਂਕਿ ਇਹਦੇ 'ਚ ਨਾ ਹਵਾ ਦਾ ਨਹੀਂ ਪਤਾ ਲੱਗੂਗਾ। ਹਵਾ ਬਹੁਤ ਜ਼ਿਆਦਾ ਚੱਲਦੀ ਪਈ ਆ, ਤੇ ਐਂ ਲੱਗਦਾ ਪਿਆ ਕਿ ਠੰਡ ਹੋ ਜਾਊਗੀ, because ਹੁਣ ਤਾਂ ਵੈਸੇ ਗਰਮੀ ਆ, ਆਪਾਂ ਪਾਈ ਤਾਂ ਹੋਈ ਆ ਟੀ-ਸ਼ਰਟ ਵਗੈਰਾ, ਪਰ ਹੋ ਸਕਦਾ ਠੰਡ ਹੋ ਜੇ, ਪਰ ਕੋਈ ਚੱਕਰ ਨਹੀਂਗਾ। ਆਹ ਭੀੜ ਦੇਖ ਲਓ ਪਹਿਲਾਂ ਤਾਂ, ਭੀੜ ਦੇਖ ਲਓ ਬਈ। ਆ ਮੇਰੇ ਟੈਟੂ ਦੀ ਗੱਲ ਕਰਦੇ ਪਏ, ਕਿਉਂਕਿ ਨਾ ਮੈਂ ਟੈਟੂ ਬਣਵਾਇਆ ਸੀ ਨਾ, ਪੀੜ ਜੀ ਹੋਈ ਸੀ ਥੋੜੀ ਜੀ, ਤੇ ਉਹਦੀ ਗੱਲ ਕਰਦੇ ਪਏ। ਤੇ ਉਹ ਕਹਿੰਦਾ ਇੰਡੀਆ ਦੇ ਵਿੱਚ ਬਹੁਤ ਵਧੀਆ ਬਣਦੇ ਹੁਣ। ਵਾਹਵਾ ਹੀ ਭੀੜ ਆ ਇਹ ਤਾਂ।
ਉਹ ਸਭ ਤੋਂ ਉੱਤੇ ਫਲੋਰ ਤੇ, ਸਭ ਤੋਂ ਉੱਤੇ ਫਲੋਰ ਤੇ ਜਾਣਾ।
ਹਾਂ, ਇਹਦੇ ਵਿੱਚ ਆਪਣੇ ਇੰਟਰਨੈਸ਼ਨਲ ਪਲੇਅਰ ਵੀ ਹੁੰਦੇ ਆ ਨਾਲ ਹੁਣ ਖੇਡਣ ਵਾਲੇ?
ਇੰਡੀਆ ਤਾਂ ਅਲਾਊਡ ਨਹੀਂ ਹੈਗੀ।
ਨਹੀਂ ਨਹੀਂ, ਪਰਥ ਦੇ, ਆ ਸੌਰੀ ਨੈਸ਼ਨਲ ਪਲੇਅਰ ਇਹਨਾਂ ਦੇ।
ਹਾਂ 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 ਸਾਰੇ, ਬਟ ਹੁਣ ਤਾਂ ਆਸਟ੍ਰੇਲੀਆ ਟੈਸਟ ਮੈਚ ਚੱਲ ਰਿਹਾ ਨਾ, ਤਾਂ ਖੇਡ ਨਹੀਂ ਰਹੇ ਨਾ।
ਆ ਇਹ ਪਰਥ 'ਚ ਕਿਹੜੇ ਕਿਹੜੇ ਆ? ਅੱਛਾ, ਫਿਰ ਅੱਜ ਕੋਈ ਵੀ ਨਹੀਂ ਹੈਗਾ ਇਹਨਾਂ ਦਾ?
ਮੋਸਟਲੀ ਨਹੀਂ, ਜਿਹੜੇ ਵਧੀਆ ਨੇ ਨਹੀਂ ਖੇਡ, ਲੇਕਿਨ ਕਈ ਹੈਗੇ ਨੇ।
ਅੱਛਾ, ਅੱਜ ਨਾਰਮਲ ਨਹੀਂ ਤਾਂ ਇਹਨਾਂ ਦੇ ਦੂਜੇ ਹੋਣਗੇ ਨਾ ਜਿਹੜੇ ਡੋਮੈਸਟਿਕ ਪਲੇਅਰ ਵਾਟਐਵਰ ਜੋ ਵੀ ਹੁੰਦੇ ਆ। ਮੈਚ ਤਾਂ ਵੇਖਣ ਆਏ ਆ, ਨਾਲ ਆ ਸਿਕਿਉਰਿਟੀ ਦੀ ਜੌਬ ਵੇਖ ਲਓ। ਜਿਹੜੇ ਬੰਦੇ ਨਵੇਂ ਆਉਂਦੇ ਨਾ ਇੱਥੇ, ਆਹ ਸਿਕਿਉਰਿਟੀ ਦੀ ਜੌਬ ਆ ਬਈ ਇੱਥੇ, ਆਹ ਸਿਕਿਉਰਿਟੀ ਦੀ ਜੌਬ ਆ। ਤੇ ਅੱਜ ਹੈਗਾ ਪਬਲਿਕ ਹੌਲੀਡੇ, ਅੱਜ ਇਹਨਾਂ ਨੂੰ ਮਿਲਦੀ ਪਈ ਆ ਸੱਠ ਤੋਂ ਪੈਂਹਠ ਡਾਲਰ ਪਰ ਘੰਟਾ, ਘੰਟੇ ਦੇ ਪੈਂਹਠ ਡਾਲਰ ਮਿਲਦੇ ਪਏ ਇਹਨਾਂ ਨੂੰ। ਆਹਾ ਹਾ ਹਾ। ਇਹ ਇਹ ਜਿਹੜੇ ਨਵੇਂ ਆਉਂਦੇ ਨਾ ਆਪਣੇ, ਤੇ ਮੋਸਟਲੀ ਇੱਥੇ ਸਿਕਿਉਰਿਟੀ ਦੀਆਂ ਜੌਬਾਂ ਬਹੁਤ ਆ। ਤੇ ਸਿਕਿਉਰਿਟੀ ਦੀ ਜੌਬ ਆਪਣੇ ਮਿਲਦੀ ਕਿਵੇਂ ਆ ਤੇ ਉਹਦਾ ਲਾਇਸੈਂਸ ਕਿਵੇਂ ਬਣਦਾ, ਮੈਂ ਤੁਹਾਨੂੰ ਕਿਸੇ ਵਲੌਗ ਦੇ ਵਿੱਚ ਦੱਸੂਗਾ ਹੋਰ ਦੇ ਵਿੱਚ, ਤੇ ਉਹਦੇ ਬਾਰੇ ਆਪਾਂ ਗੱਲ ਕਰਾਂਗੇ ਲਾਇਸੈਂਸ ਕਿਵੇਂ ਲੈਣਾ ਵਾ। ਆਹ ਦੇਖ ਲਓ, ਆਹ ਇੱਦਾਂ ਹੁੰਦੀ ਸਿਕਿਉਰਿਟੀ ਇੱਥੇ, ਕੁੜੀਆਂ ਵੀ ਕਰ ਸਕਦੀਆਂ, ਮੁੰਡੇ ਵੀ ਕਰ ਸਕਦੇ, ਸੌਖੀ ਹੁੰਦੀ ਆ, ਬਸ ਖੜਨਾ ਹੀ ਇਹਨਾਂ ਨੇ ਤੇ ਚੈੱਕ ਕਰਨਾ। ਦੇਖੋ ਲਓ ਬਈ, ਖੁੱਲ ਗਿਆ ਗੇਟ, ਚਲੋ ਚਲੀਏ ਅੰਦਰ। ਸਟੇਡੀਅਮ ਦੇਖੋ, ਸਟੇਡੀਅਮ ਬਹੁਤ ਤਕੜਾ ਇਹ। ਭੀੜ ਦੇਖੋ ਬਈ ਪਿੱਛੇ, ਐ ਦਬੱਲੇ ਆਉਂਦੇ। ਇੱਕ ਚੀਜ਼ ਦੱਸੋ, ਜਿਹੜਾ ਆਹ ਵਾਲਾ ਸਟੇਡੀਅਮ ਹੈ, ਇਹ ਇਹ ਆਸਟ੍ਰੇਲੀਆ ਦਾ ਸਭ ਤੋਂ ਵੱਡਾ ਤਾਂ ਹੋ ਗਿਆ ਐਮਸੀਜੀ, ਇਹ ਦੂਜੇ ਨੰਬਰ ਤੇ ਆਉਂਦਾ ਵੈਸੇ?
ਹਾਂਜੀ ਹਾਂਜੀ, ਕਾਈਂਡ ਆਫ ਕੈਪੈਸਿਟੀ, ਬਟ ਇਹ ਕਰਦਾ ਨਹੀਂ ਹੁੰਦਾ ਫੁੱਲ।
ਨਹੀਂ, ਵੈਸੇ ਦੂਜੇ ਨੰਬਰ ਤੇ ਮੈਨੂੰ ਲੱਗਦਾ ਇਹੀ ਆ ਨਾ ਹੁਣ ਐਮਸੀਜੀ ਤੋਂ ਬਾਅਦ।
ਹਾਂਜੀ ਹਾਂ,
ਇਹ ਬਈ ਆਸਟ੍ਰੇਲੀਆ ਦਾ ਨਾ ਜਿਹੜਾ ਸੈਕਿੰਡ ਨੰਬਰ ਦਾ ਸਭ ਤੋਂ ਵੱਡਾ ਸਟੇਡੀਅਮ ਆ, ਇਹ ਆ। ਪਹਿਲੇ ਨੰਬਰ ਤੇ ਹੈਗਾ ਮੈਲਬੌਰਨ ਦੇ ਵਿੱਚ, ਉਹ ਹੈਗਾ ਐਮਸੀਜੀ, ਤੇ ਇਹ ਹੈਗਾ ਵਾ ਆਪਣਾ Optus Stadium ਦੂਜੇ ਨੰਬਰ ਦਾ। ਅਰਾਊਂਡ ਪੰਜਾਹ ਹਜ਼ਾਰ ਤੋਂ ਲੈ ਕੇ ਸੱਠ ਹਜ਼ਾਰ ਦੀ ਕਪੈਸਿਟੀ ਹੁੰਦੀ ਹੈ ਇੱਥੇ, ਠੀਕ ਆ। ਪਰ ਇਹ ਨਾਰਮਲੀ ਫੁੱਲ ਨਹੀਂ ਕਰਦੇ, ਜਸਟ ਮੇਬੀ ਦੀ ਸੇਫਟੀ ਰੀਜ਼ਨ ਕਰਕੇ। ਤੇ ਆ ਆਪਾਂ ਹੁਣ ਚੱਲੀਏ ਉੱਪਰ, ਤੇ ਆਪਾਂ ਚੱਲਦੇ ਹਾਂ ਉੱਪਰ ਤੇ ਜਾ ਕੇ ਵੇਹਨੇ ਮੈਚ ਘੈਂਟ ਹੋਊਗਾ। ਟਿਕਟਾਂ ਆਪਣੀਆਂ ਬਾਹਲੀਆਂ ਉੱਪਰ ਮਿਲੀਆਂ ਐਤਕੀ। ਆਪਾਂ ਆ ਗਏ ਬਈ ਉੱਪਰ, ਆਪਣਾ ਹੈਗਾ ਜਮਾ ਟੌਪ ਦੇ ਉੱਤੇ। ਪਹਿਲਾਂ ਬਾਹਰੋਂ ਵਿਖਾ ਦੇਣਾ ਤੁਹਾਨੂੰ ਥੋੜਾ ਜਿਹਾ, ਬਾਹਰੋਂ ਦੇਖੋ। ਆਏ ਹਾਏ ਹਾਏ, ਉਹ ਦੇਖੋ ਪਰਾਂ, ਆਪਾਂ ਉਚਾਈ ਤੇ ਆ ਗਏ ਆ। ਆਪਣਾ ਮੈਨੂੰ ਲੱਗਦਾ ਤੀਜਾ ਚੌਥਾ ਫਲੋਰ ਸੀਗਾ। ਤੇ ਆਪਾਂ ਚੱਲ ਉਧਰ ਸਟੇਡੀਅਮ ਆ, ਉਧਰ ਚੱਲਦੇ ਹੁਣ ਆਪਾਂ। ਇੱਕ ਵਾਰੀ ਆਪਾਂ ਆਪਦੀ ਸੀਟ ਸੂਟ ਲੱਭ ਲਈਏ। ਆਹ ਦੇਖੋ, ਕੀ ਬਾਤ ਹੈ।
ਇੱਧਰ ਆ ਜਾਓ।
ਅੱਜ ਓ ਸੌਰੀ, ਅੱਜ ਤਾਂ ਫੁੱਲ ਹੋਇਆ ਪਿਆ। ਵੇਖੋ ਬਈ, ਇੱਧਰ ਦੇਖੋ, ਆਹ ਦੇਖੋ, ਆ ਸਾਰਾ ਫੁੱਲ ਆ। ਤੇ ਇੱਥੇ ਜਿਹੜਾ ਆਪਣਾ ਹੈਗਾ ਨਾ ਔਰੇਂਜ ਔਰੇਂਜ ਕਲਰ ਹੈਗਾ ਪਰਥ ਵਾਲਿਆਂ ਦਾ, ਤੇ ਸਿਡਨੀ ਵਾਲਿਆਂ ਦਾ ਮੈਨੂੰ ਲੱਗਦਾ ਹੋਰ ਰੰਗ ਆ। ਜਿਹੜੇ ਜਿੰਨੇ ਤੁਹਾਨੂੰ ਔਰੇਂਜ ਕਲਰ ਵਿਖਦੇ ਪਏ ਨਾ, ਇਹ ਸਾਰੇ ਪਰਥ ਨੂੰ ਸਪੋਰਟ ਕਰਦੇ ਪਏ। ਵਾਹ, ਦੇਖ ਲਓ ਜਿੱਧਰ ਮਰਜ਼ੀ ਬਹਿਣਾ, ਜਿੱਥੇ ਆਪਣੀ ਸੀਟ, ਆਪਣੀ ਆਪਣੀ ਸੀਟ ਪਤਾ ਕਿੱਥੇ ਆ?
ਸਾਰੇ ਹੁੰਦਾ ਲੈਵਲ ਪੰਜ ਹੈ ਨਾ।
ਆਪਣਾ ਬਈ ਹੈਗਾ ਲੈਵਲ ਪੰਜ, ਤਾਂ ਇੱਥੇ ਬਹਿ ਜੰਨੇ ਫਿਰ ਜਾਂ ਉੱਤੇ ਤੇ ਬਹਿ ਜੰਨੇ। ਆਹ ਦੇਖ ਲਓ, ਔਰ ਇਹ ਬਾਈ ਸਟਾਰਟਿੰਗ ਜਿੱਥੋਂ ਹੋਣੀ ਹੈ। ਬਈ ਧੁੱਪ ਬਹੁਤ ਜ਼ਿਆਦਾ ਪੈ ਰਹੀ ਅੱਖਾਂ ਦੇ ਵਿੱਚ, ਤੇ ਇਸ ਕਰਕੇ ਆਪਾਂ ਜਾ ਰਹੇ ਉਹ ਪਰਲੀ ਸਾਈਡ। ਜਿਹੜਾ ਨਾ ਆ ਲੈਵਲ ਪੰਜ ਹੁੰਦਾ ਨਾ, ਲੈਵਲ ਪੰਜ, ਇਹਦੇ ਵਿੱਚ ਆਪਾਂ ਜਦੋਂ ਟਿਕਟ ਲੈ ਲੈਂਦੇ ਆ ਤੇ ਟਿਕਟ ਜਿੱਥੇ ਮਰਜ਼ੀ ਬਹਿ ਜਾਓ, ਤੁਹਾਡੀ ਮਰਜ਼ੀ ਆ। ਇਹ ਸਾਰਾ ਲੈਵਲ ਪੰਜ ਆ, ਉਹ ਉੱਤੋਂ ਤੱਕਰ ਜਿੱਥੇ ਤੁਹਾਡਾ ਜੀ ਕਰਦਾ ਉੱਥੇ ਬਹਿ ਜਾਓ। ਤਾਂ ਬਈ ਆਪਾਂ ਆ ਗਏ ਆਪਦੀ ਸੀਟ ਦੇ ਉੱਤੇ। ਸਾਹਮਣੇ ਧੁੱਪ ਬਹੁਤ ਪੈਂਦੀ ਪਈ ਆ। ਆਪਣਾ ਇੱਕ ਬੰਦਾ ਆਊਟ ਹੋ ਗਿਆ। ਉਹ ਚੌਕਾ ਮਾਰਿਆ, ਚੌਕਾ ਚੌਕਾ ਚੌਕਾ, ਆ ਚੱਕ ਚੌਕਾ। ਬਈ ਇੱਕ ਆਊਟ ਹੋ ਗਿਆ ਵਾ ਪਹਿਲੇ ਓਵਰ 'ਚ, ਇੱਕ ਆਊਟ ਹੋ ਗਿਆ ਸੀ। ਹੁਣ ਆ ਥੋੜੀ ਜਿਹੀ ਧੁੱਪ ਆ, ਧੁੱਪ ਨੂੰ ਥੋੜਾ ਜਿਹਾ ਨਾ ਥੱਲੇ ਹੋ ਲੈਣ ਦੋ, ਫਿਰ ਆਪਾਂ ਨੂੰ ਸਟੇਡੀਅਮ ਪੂਰਾ ਘੈਂਟ ਵਿਖੂਗਾ। ਪੰਜ ਕੁ ਮਿੰਟ ਲੱਗਣਗੇ। ਤੇ ਇੱਕ ਵਾਰੀ ਆਪਾਂ ਨਾ ਬਹਿ ਗਏ ਆ ਤੇ ਬਸ ਧੁੱਪ ਇੱਕ ਵਾਰੀ ਚੱਲ ਜਾਣਾ ਤੇ ਆਪਣੇ ਫਿਰ ਲਾਈਟਾਂ ਲੂਟਾਂ ਚੱਲ ਜਾਣੀਆਂ, ਫਿਰ ਘੈਂਟ ਹੋ ਜਾਊਗਾ ਪੂਰਾ ਮਾਹੌਲ।
ਅਸੀਂ ਸ਼ਰਤ ਲਾ ਰਹੇ ਆ ਕਿ ਇੱਥੇ ਆ ਬੈਠੇ ਕਿੰਨੇ ਆ। ਉਹ ਕਹਿ ਰਿਹਾ ਪਚਵੰਜਾ ਤੋਂ ਸੱਠ ਹਜ਼ਾਰ, ਮੈਂ ਕਿਹਾ ਚਾਲੀ ਹਜ਼ਾਰ ਬੰਦਾ ਬੈਠਾ। ਹੁਣ ਉਹ ਪਤਾ ਲੱਗੂਗਾ ਸਕਰੀਨ ਤੇ। ਚੌਕਾ ਚੌਕਾ ਚੌਕਾ, ਆ ਚੱਕ। ਇਹਨੂੰ ਕ੍ਰਿਕਟ ਕਹਿੰਦੇ ਗੇਮ ਨੂੰ, ਪਤਾ ਬਈ। ਚੌਕਾ ਮਾਰਿਆ ਆਪਣੇ ਪਰਥ ਸਕੋਚਰ ਨੇ। ਸੂਰਜ ਗਿਆ ਆ ਵੇ, ਆ ਗਿਆ ਆ ਗਿਆ ਆ ਗਿਆ ਆ ਗਿਆ। ਟੈਂ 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 ਟੈਂ। ਸੂਰਜ ਹੋ ਗਿਆ ਵਾ ਥੱਲੇ, ਬਸ ਪੰਜ ਕੁ ਮਿੰਟ ਹੋਰ ਆ। ਇਹਦੇ 'ਚ ਆਪਾਂ ਨੂੰ ਬਈ, ਇਹਦੇ 'ਚ ਨਾ ਇੰਟਰਨੈਸ਼ਨਲ ਪਲੇਅਰ ਵੀ ਹੁੰਦੇ ਆ ਆਪਣੇ ਬਿਗ ਬੈਸ਼ ਦੇ ਵਿੱਚ, ਪਰ ਪਰਥ ਦੀ ਟੀਮ ਦੇ ਵਿੱਚ ਫਿਲਹਾਲ ਮੈਨੂੰ ਨਹੀਂ ਪਤਾ, ਕਿਉਂਕਿ ਆਪਾਂ ਨੂੰ ਬਾਹਲਾ ਪਤਾ ਨਹੀਂ ਇਹਦੇ ਬਾਰੇ। ਔਰ ਇਹ ਚੱਲ ਸਿੰਗਲ ਬਈ, ਛੱਕਾ ਮਾਰਿਆ ਹੁਣੇ ਹੁਣੇ।
ਫਨ ਨਹੀਂ ਕਰਨਾ।
ਹੂੰ ਬਈ, ਛੱਕਾ ਕੇ ਚੌਕਾ ਉਹਨਾਂ ਨੂੰ ਸਮਝ ਨਹੀਂ ਆਉਂਦੀ ਬਈ। ਪ੍ਰੈਸ਼ਰ ਪੈ ਜਾਣਾ ਥਰਡ ਅੰਪਾਇਰ ਤੇ, ਉਹਨੇ ਕਹਿਣਾ ਛੱਕਾ ਹੀ ਆ, ਨਹੀਂ ਪਤਾ ਲੱਗ ਰਿਹਾ। ਇਹ ਚਾਰ
ਹੋਰ ਕਰਨਾ।
ਚਾਰ ਓ ਚੌਕਾ ਚੌਕਾ ਦੇਤਾ ਉਹਨੇ ਉਹਨੇ ਵੈਸੇ ਹੀ ਦੇਤਾ ਚੌਕਾ, ਪਰ ਪਤਾ ਨਹੀਂ ਲੱਗਾ ਉਹਨੂੰ ਐਕਚੁਅਲ ਚ। ਓ ਚੱਕ, ਆਊਟ ਆਊਟ ਬਈ। ਇਹ ਹੋ ਗਈ ਆਪਣੇ ਦਸ ਓਵਰ ਹੋ ਗਏ ਆ, ਤੇ ਦਸ ਓਵਰਾਂ ਬਾਅਦ ਆਪਣੀ ਹੋ ਗਈ ਆ ਬ੍ਰੇਕ, ਟੀ ਬ੍ਰੇਕ ਹੋ ਗਈ ਆ, ਜਾਂ ਮਤਲਬ ਕਾਫੀ ਬ੍ਰੇਕ, ਵਾਟਐਵਰ ਹੈ ਨਾ, ਡਰਿੰਕ ਬ੍ਰੇਕ ਹੋ ਗਈ। ਹੁਣ ਮੌਸਮ ਵੀ ਠੀਕ ਹੋ ਗਿਆ ਵਾ। ਹਾਲੇ ਤੱਕ ਤਾਂ ਬਈ ਸਕੋਰ ਜਿਹੜਾ ਬਣਿਆ ਨਾ, ਉਹ ਬਣ ਗਿਆ ਅਠਾਹਠ ਰਨ ਬਣ ਗਿਆ, ਦੋ ਆਊਟ ਹੋ ਗਏ, ਦਸ ਓਵਰ, ਠੀਕ ਆ, ਦਸ ਓਵਰਾਂ ਦੇ ਵਿੱਚ ਅਠਾਹਠ ਰਨ। ਬਾਈ ਮੁੰਦਰੀ ਲੱਗੀ ਬੈਠਾ ਹੀ ਕੋਲੇ। ਬਈ ਅਤੇ ਮੁੰਡੇ ਨੇ ਪ੍ਰਪੋਜ਼ ਕੀਤਾ ਹੁਣੇ ਕੁੜੀ ਨੂੰ। ਠੀਕ ਹੈ, ਕੈਮਰਾ ਲਵ ਕਿਸ ਵਾਲਾ ਹੈ, ਨਾਈਸ। ਮਾਰੋ ਚੌਕੇ ਚੌਕੇ ਕੋਈ।
ਛੱਕਾ ਬਈ, ਬਾਈ ਨੇ ਮਾਰਿਆ ਛੱਕਾ, ਬਾਈ ਨੇ ਮਾਰਿਆ ਛੱਕਾ ਲਿਆ ਕੇ ਘੈਂਟ। ਇਹ ਸੀਗਾ, ਕਿਹਨੇ ਮਾਰਿਆ? ਆਰਡੀ, ਆਰਡੀ ਨੇ ਮਾਰਿਆ ਛੱਕਾ। ਆਪਣਾ ਇੱਕ ਸੌ ਚਾਰ ਤੇ ਤਿੰਨ ਆਊਟ ਹੋ ਗਏ ਆ। ਆ ਪਿੱਛੇ ਵੀ ਆਪਣੇ ਸਕਰੀਨ ਹੈਗੀ ਆ, ਆ ਦਿਖਾ ਦਿੰਦੇ ਤੁਹਾਨੂੰ। ਆ ਰਹੇ ਇੱਕ ਸੌ ਚਾਰ ਤੇ ਤਿੰਨ ਆਊਟ ਹੋ ਗਏ ਬਾਈ। ਉਹਨੇ ਲਾਈ ਆ ਡੇਢ ਸੌ ਰਨ ਪਲੱਸ, ਜੇ ਡੇਢ ਸੌ ਦੇ ਉੱਤੇ ਬਣ ਗਏ ਤਾਂ ਉਹਨੇ ਮਤਲਬ ਬੈਟ ਲਾਈ ਆ, ਪੈਸੇ ਲਾਏ ਹੋਏ ਆ, ਲਾਈਕ ਪਤਾ ਨਹੀਂ ਕਿੰਨੇ ਰੁਪਏ ਲਾਏ, ਦੋ ਸੌ ਡਾਲਰ ਲਾਇਆ ਸ਼ਾਇਦ ਉਹਨੇ, ਤੇ ਜੇ ਉਹਦੇ ਬਣ ਗਏ ਤਾਂ ਉਹਦੇ ਚਾਰ ਸੌ ਬਣ ਜਾਣਾ। ਐ ਚੱਕ ਇੱਕ ਸੌ ਤੇਈ। ਇਹਨੇ ਲਾਈ ਸ਼ਰਤ, ਇਹ ਇਹਨੇ ਲਾਇਆ ਦੋ ਸੌ ਡਾਲਰ, ਦੋ ਸੌ ਦਾ ਮਿਲਣਾ ਤਿੰਨ ਸੌ ਅੱਸੀ ਡਾਲਰ ਮਿਲਣੇ ਆ, ਤੇ ਜੇ ਆਪਣਾ ਡੇਢ ਸੌ ਤੋਂ ਉੱਤੇ ਹੋ ਗਿਆ, ਦੋ ਸੌ ਦਾ ਮਿਲਣਾ ਤਿੰਨ ਸੌ ਅੱਸੀ ਡਾਲਰ। ਚੱਲ ਆਪਾਂ ਲਾਈ ਸ਼ਰਤ, ਡੇਢ ਸੌ ਰਨ ਕਰਨਾ ਆਪਾਂ ਬਸ, ਕਿਵੇਂ ਨਾ ਕਿਵੇਂ ਆਪਾਂ ਕਰਨਾ। ਛੱਕਾ ਹੋ ਗਏ, ਹੋ ਜਾਣਾ ਹੁਣ ਥੋੜ੍ਹੇ, ਹੁਣ ਨੇੜੇ ਆ ਗਿਆ। ਮੌਸਮ ਵੇਖ ਬਾਹਰ, ਬਾਹਰ ਵੇਖੀ ਕਿੱਡਾ ਘੈਂਟ ਆ, ਬਲੂ ਕਿੱਡਾ ਘੈਂਟ ਲੱਗਦਾ ਪਿਆ ਨਾ। ਓਹੋ ਹੋ ਬਈ, ਮੌਸਮ ਦੇਖੋ ਯਾਰ ਬਾਹਰ ਕਿੱਡਾ ਜ਼ਬਰਦਸਤ। ਠੰਡ ਲੱਗਦੀ ਪਈ ਪਰ ਹੁਣ ਵੈਸੇ ਠੰਡ ਹੋ ਗਈ। ਏ ਓ ਚੱਕ ਆ, ਜਿੱਤ ਗਿਆ ਮੁੰਡਾ। ਆ ਦੋ ਸੌ ਦਾ ਚਾਰ ਸੌ ਬਣ ਗਿਆ ਉਹਦਾ, ਦੋ ਸੌ ਦਾ ਚਾਰ ਸੌ ਬਣ ਗਿਆ ਬਾਈ। ਆ ਚੱਕ, ਓ ਓ ਬਾਈ ਛੱਕਾ, ਹੁਣ ਹਾਰਦੇ ਪਏ ਆ। ਛੱਕਾ ਬਾਈ, ਲਗਾਤਾਰ ਤਿੰਨ ਛੱਕੇ ਮਾਰੇ, ਲਗਾਤਾਰ ਤਿੰਨ ਛੱਕੇ ਬਾਈ। ਇੱਕ ਸੌ ਪੈਂਹਠ ਰਨ ਬਣ ਗਏ ਆ ਤੇ ਇੱਕ ਵਾਰੀ ਹੋ ਗਈ ਆ ਖਤਮ। ਹੁਣ ਦੂਜੀ ਵਾਰੀ ਆ ਤੇ ਉਹ ਹੈਗੀ ਆ ਸਿਡਨੀ ਦੀ ਵਾਰੀ। ਆਪਾਂ ਹੈਗੇ ਪਰਥ ਵਾਲੇ, ਹੁਣ ਸਿਡਨੀ ਦੀ ਵਾਰੀ ਆਊਗੀ, ਹੁਣ ਉਹਨਾਂ ਨੂੰ ਵੇਖਦੇ ਉਹ ਕੀ ਕਰਦੇ ਆ। ਓਏ ਉਹਦਾ ਗੇਮ ਚੱਲਦੀ ਪਈ ਇੱਕ, ਉਹ ਕੇ ਐਫ ਸੀ ਦੀ ਬਾਲ ਪਾਉਣੀ। ਓ ਬਈ ਫਾਇਰ ਫਾਇਰ ਵਰਕ ਸ਼ੁਰੂ ਹੋ ਗਿਆ। ਓ ਕੀ ਬਾਤ ਹੈ।
ਇੱਕ ਆਊਟ ਚੱਲ ਰਿਹਾ।
ਇੱਕ ਆਊਟ ਹੋ ਗਿਆ, ਸਲੋ ਚੱਲਦਾ। ਇਹਦੇ ਜਿੰਨੇ ਜਿੰਨੇ ਬੰਦੇ ਬੈਠੇ ਨਾ ਆਪਣੇ ਇੱਧਰ, ਇਹ ਸਾਰੇ ਨਾ ਜ਼ਿਆਦੇ ਆਪਣੇ ਪਰਥ ਵਾਲੇ ਜ਼ਿਆਦੇ ਬੈਠੇ ਆ। ਤੁਸੀਂ ਸੰਤਰੀ ਵੇਖੋ, ਤੁਹਾਨੂੰ ਸੰਤਰੀ ਜ਼ਿਆਦੇ ਵੇਖਦੇ ਹੋਣਗੇ। ਵੇਖੋ, ਇਹਦੇ ਸਿਡਨੀ ਵਾਲੇ ਜਿਹੜੇ ਹੈਗੇ ਆ ਫੈਨ, ਉਹ ਘੱਟ ਆ। ਇਸ ਕਰਕੇ ਰੌਲਾ ਸਿਡਨੀ ਵਾਲਿਆਂ ਦਾ ਜਦੋਂ ਚੌਕਾ ਵੱਜਦਾ ਨਾ, ਉਦੋਂ ਚੁੱਪ ਹੋ ਜਾਂਦੇ ਸਾਰੇ। ਇੱਕ ਹੋਰ ਆਊਟ ਹੋ ਗਿਆ ਬਾਈ। ਓ ਭਾਈ, ਉਹਨੇ ਥਰੋ ਮਾਰਿਆ ਜਿਹੜਾ, ਓ ਹੋ ਹੋ, ਜ਼ਬਰਦਸਤ ਥਰੋ ਸੀ। ਹਾਏ ਹਾਏ ਹਾਏ, ਦਿਖਾਉਣਾ ਤੁਹਾਨੂੰ, ਆਹ ਸਕਰੀਨ ਤੇ ਆਊਗਾ, ਪਿਛਲੀ ਤੇ ਵੇਖਦੇ ਆਪਾਂ, ਇੱਧਰ ਤਾਂ ਪਤਾ ਨਹੀਂ ਲੱਗਣਾ। ਇਹ ਓ ਬੜਾ ਜ਼ਬਰਦਸਤ ਥਰੋ ਸੀ। ਪਰ ਲਗਭਗ ਆਪਣੀ ਜਿਹੜੀ ਪਰਥ ਟੀਮ ਆ, ਉਹਨੇ ਲਗਭਗ ਜਿੱਤ ਜਾਣਾ। ਹਾਲੇ ਛੇ ਆਊਟ ਹੋ ਗਏ, ਅਠੱਤਰਾਂ ਦੇ ਛੇ ਆਊਟ, ਚਾਰ ਰਹਿ ਗਏ ਬਸ। ਮਤਲਬ ਲੱਗਦਾ ਜਿੱਤ ਹੀ ਜਾਣਾ ਲਗਭਗ। ਲੋ ਵੀ ਆਪਾਂ ਆ ਗਏ ਬਾਹਰ। ਬਈ ਮੈਚ ਜਿਹੜਾ ਸੀਗਾ, ਮੈਚ ਜਿਹੜੀ ਸੀਗੀ ਪਰਥ ਟੀਮ ਉਹ ਲਗਭਗ ਜਿੱਤਣ ਵਾਲੀ ਹੋ ਗਈ ਹੋਈ ਆ ਤੇ ਦੋ ਆਊਟ ਰਹਿ ਗਏ ਆ ਉਹਨਾਂ ਦੇ, ਸਿਡਨੀ ਦੇ ਅੱਠ ਆਊਟ ਹੋ ਗਏ ਸੀ। ਤੇ ਇਸ ਕਰਕੇ ਨਾ ਆਪਾਂ ਨੂੰ ਇਹ ਸੀਗਾ ਕਿ ਭੀੜ ਬਹੁਤ ਜ਼ਿਆਦਾ ਪੈ ਜਾਣੀ ਆ ਤੇ ਆਪਾਂ ਪਹਿਲਾਂ ਹੀ ਨਿਕਲ ਜਾਈਏ ਇੱਥੋਂ, ਕਿਉਂਕਿ ਆਪਾਂ ਇੱਥੋਂ ਨਾ ਹੁਣ ਕਸੀਨੋ ਜਾ ਰਹੇ ਆ। ਤੇ ਤੁਹਾਨੂੰ ਕਸੀਨੋ ਤਾਂ ਨਹੀਂ ਵਿਖਾ ਸਕਦੇ ਅੰਦਰੋਂ, ਕਿਉਂਕਿ ਅੰਦਰ ਕੈਮਰਾ ਨਹੀਂ ਅਲਾਊਡ ਹੁੰਦਾ, ਪਰ ਆਪਾਂ ਬਾਹਰ ਦਾ ਮਾਹੌਲ ਵਿਖਾ ਦਿੰਨੇ। ਇਸ ਵਕਤ ਬਾਹਰ ਦਾ ਮਾਹੌਲ ਕੀ ਆ, ਠੀਕ ਆ। ਇੱਥੋਂ ਦਾ ਬਾਹਰ ਦਾ ਮਾਹੌਲ ਵੇਖ ਲਓ। ਆਹ ਸਟੇਡੀਅਮ ਜਿਹੜਾ ਨਾ, ਹੁਣ ਰਾਤ ਨੂੰ ਦੇਖੋ ਕਿੱਡਾ ਘੈਂਟ ਹੋ ਗਿਆ। ਇਹ ਦੂਰੋਂ ਜੇ ਆਪਾਂ ਵੇਖਦੇ ਹੋਵਾਂਗੇ ਨਾ, ਉਹ ਬੜਾ ਜ਼ਬਰਦਸਤ ਵਿਊ ਹੋਊਗਾ। ਔਰੇਂਜ ਕਲਰ ਇੱਥੇ ਤਾਂ ਵਾ ਕਿਉਂਕਿ ਜਿਹੜੀ ਪਰਥ ਆ, ਪਰਥ ਦਾ ਜਿਹੜਾ ਕਲਰ ਆ ਉਹਨਾਂ ਦੀ ਟੀਮ ਦਾ, ਉਹ ਔਰੇਂਜ ਹੁੰਦਾ। ਤੇ ਇਸ ਕਰਕੇ ਜਿਹੜੀ ਟੀਮ ਜਿੱਤਦੀ ਆ ਨਾ, ਇਹ ਕੀ ਕਰਦੇ ਆ, ਸਟੇਡੀਅਮ ਦਾ ਕਲਰ ਨਾ ਓਲਾ ਕਰ ਦਿੰਦੇ ਆ ਜਿਹੜੀ ਟੀਮ ਜਿੱਤਦੀ। ਹੁਣ ਜਿਵੇਂ ਔਰੇਂਜ ਆ ਤੇ ਇਹਦਾ ਮਤਲਬ ਕੀ ਆਪਣੀ ਟੀਮ ਜਿੱਤਦੀ ਪਈ ਆ ਪਰਥ ਦੀ। ਹਾਂ, ਆ ਬਈ ਜਿੱਤ ਗਿਆ ਪੈਸੇ ਅੱਜ। ਦੋ ਮਿੰਟ ਦੋ ਬੈਟਾ ਜਿੱਤ ਗਿਆ ਨਾ। ਹੋ ਹੁਣ ਪਲੱਸ ਹੋ ਗਏ ਨਾ ਆਪਣੇ ਪੈਸੇ। ਚੱਲ ਪਲੱਸ ਹੋ ਗਏ, ਪਹਿਲਾਂ ਹਾਰ ਗਏ ਸੀ ਇੱਕ ਬੈਟ, ਦੋ ਬੈਟਾ ਜਿੱਤ ਗਏ। ਤੇ ਹੁਣ ਆਪਾਂ ਜਾ ਰਹੇ ਆ ਕਸੀਨੋ ਵਾਲੀ ਸਾਈਡ। ਕਸੀਨੋ ਸਾਹਮਣੇ ਕਸੀਨੋ ਆ, ਆਪਾਂ ਉੱਧਰ ਜਾ ਰਹੇ ਆ। ਇੱਥੋਂ ਵਾਕਿੰਗ ਡਿਸਟੈਂਸ ਤੇ ਹੀ ਆ, ਆਪਾਂ ਊਬਰ ਵੀ ਕਰ ਸਕਦੇ ਆ ਤੇ ਆਪਾਂ ਜਾ ਸਕਦੇ ਆ ਆਪਾਂ ਆ ਪੈਦਲ ਵੀ, ਠੀਕ ਆ। ਤੇ ਆਪਾਂ ਫਿਲਹਾਲ ਪੈਦਲ ਹੀ ਜਾ ਰਹੇ ਆ ਤੇ ਤੁਹਾਨੂੰ ਉੱਧਰ ਦਾ ਵਿਊ ਵਿਖਾਉਣਾ ਤੁਹਾਨੂੰ ਜਾ ਕੇ। ਆ ਬਾਹਰੋਂ ਦੇਖ ਲਓ, Optus Stadium, ਕਿਆ ਬਾਤ ਹੈ। ਰਾਤ ਨੂੰ ਤਾਂ ਯਾਰ ਗੇਮ ਵੇਖਣ ਦਾ ਨਾ ਮਜ਼ਾ ਹੀ ਆ ਜਾਂਦਾ। ਆਹ ਜਿਹੜੀ ਇੱਥੋਂ ਦੀ ਪਬਲਿਕ ਟਰਾਂਸਪੋਰਟ ਆ ਸਟੇਡੀਅਮ ਦੀ, ਠੀਕ ਆ, ਇਹ ਦੱਸ ਦਿੰਦੇ ਆ, ਜਿਹੜੀ ਹੁੰਦੀ ਨਾ ਪਬਲਿਕ ਟਰਾਂਸਪੋਰਟ, ਜਿਹੜੀ ਇੱਥੋਂ ਦੀ ਟਿਕਟ ਆ, ਜਿਹੜੀ ਆਪਾਂ ਸਟੇਡੀਅਮ ਦੀ ਟਿਕਟ ਲਿੱਤੀ ਆ, ਲਾਈਕ ਆਪਣੀ ਜਿੰਨੀ ਦੇ ਵੀ ਟਿਕਟ ਹੋਈ ਆ ਤੀਹ ਡਾਲਰ, ਪੈਂਤੀ ਡਾਲਰ, ਉਹਦੇ ਵਿੱਚ ਪਬਲਿਕ ਟਰਾਂਸਪੋਰਟ ਜਿਹੜੀ ਹੁੰਦੀ ਆ ਉਹ ਇਨਕਲੂਡ ਹੁੰਦੀ ਆ। ਮਤਲਬ ਕਿ ਤੁਸੀਂ ਕੋਈ ਵੀ ਬੱਸ ਲਓ ਆਪਦੇ ਘਰ ਤੱਕ ਜਾਣ ਲਈ, ਉਹ ਤੁਹਾਡੀ ਟਿਕਟ ਦੇ ਵਿੱਚ ਇਨਕਲੂਡ ਹੋਊਗੀ। ਬੱਸਾਂ ਆਉਂਦੀਆਂ ਬਈਆਂ, ਇੱਧਰ ਦੇਖ ਲਓ, ਆਵੇ ਬੱਸਾਂ ਸਾਰੀਆਂ। ਤੇ ਉਧਰ ਪਰਲੀ ਸਾਈਡ ਸੀਗਾ ਟ੍ਰੇਨ ਸਟੇਸ਼ਨ ਤੇ ਉਹ ਸਾਹਮਣੇ ਰਿਹਾ ਕਸੀਨੋ, ਜਿਹੜਾ ਪਰਥ ਦਾ ਕਸੀਨੋ ਆ। ਆ ਉਹ ਦੇਖਦੇ ਆ ਆਪਾਂ, ਉਹ ਦੇਖੋ ਲਾਈਟਾਂ ਜਗਦੀਆਂ ਪਈ, ਉਹ ਵੀ ਬਹੁਤ ਘੈਂਟ ਆ।